ਤੁਸੀਂ ਜੁੜੇ ਹੋਏ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਏ। ਅੱਜ ਫਰੀਦਕੋਟ ਦੇ ਵਿੱਚ ਵਿਧਾਨ ਸਭਾ ਸਪੀਕਰ Kultar Singh Sandhwan ਵੱਲੋਂ ਫਰੀਦਕੋਟ ਦੇ ਸਦਰ ਥਾਣਾ ਦੇ ਵਿੱਚ ਅਚਨਚੇਤ ਦੌਰਾ ਕੀਤਾ ਗਿਆ ਅਤੇ ਉਹਨਾਂ ਵੱਲੋਂ ਉੱਥੇ ਪਹੁੰਚੇ ਲੋਕਾਂ ਅਤੇ ਪੁਲਿਸ ਅਧਿਕਾਰੀਆਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਜ਼ਿਕਰਯੋਗ ਹੈ ਕਿ ਅੱਜ ਫਰੀਦਕੋਟ ਦੇ ਵਿੱਚ ਨਵੇਂ ਚੁਣੀਆਂ ਪੰਚਾਇਤਾਂ ਦੇ ਪੰਚਾਇਤ ਮੈਂਬਰਾਂ ਦੀ ਸਹੁੰ ਚੁੱਕ ਸਮਾਗਮ ਰੱਖਿਆ ਗਿਆ, ਜਿਸ ਵਿੱਚ ਸ਼ਿਰਕਤ ਕਰਨ ਲਈ ਅੱਜ ਵਿਧਾਨ ਸਭਾ ਸਪੀਕਰ Kultar Singh Sandhwan ਪਹੁੰਚ ਰਹੇ ਸਨ, ਤਾਂ ਉਹਨਾਂ ਵੱਲੋਂ ਰਸਤੇ 'ਚ ਆਉਂਦੇ ਫਰੀਦਕੋਟ ਦੇ ਥਾਣਾ ਸਦਰ ਦੇ ਵਿੱਚ ਅਚਨਚੇਤ ਦੌਰਾ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਮੌਕੇ ਤੇ ਪਹੁੰਚੇ ਹੋਏ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਨਾਲ ਹੀ ਨਾਲ ਪੁਲਿਸ ਅਧਿਕਾਰੀਆਂ ਦੀਆਂ ਵੀ ਸਮੱਸਿਆ ਸੁਣੀਆਂ, ਉਹਨਾਂ ਨੂੰ ਕੀ ਸਮੱਸਿਆ ਆ ਰਹੀਆਂ ਨੇ। ਇਸ ਮੌਕੇ ਉਹਨਾਂ ਮੁਲਾਜ਼ਮਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲੋਕਾਂ ਦੇ ਜੋ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਅਤੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇ ਲੋਕਾਂ ਦੇ ਰਾਜੀਨਾਮੇ ਕਰਾਏ ਜਾਣ ਤਾਂ ਜੋ ਆਪਸੀ ਪਿਆਰ ਪਿੰਡਾਂ ਦੇ ਵਿੱਚ ਬਣਿਆ ਰਹੇ। ਅਤੇ ਉਹਨਾਂ ਕਿਹਾ ਕਿ ਸੁਰੱਖਿਆ ਨੂੰ ਲੈ ਕੇ ਜੋ ਵੀ ਪੁਖਤਾ ਪ੍ਰਬੰਧ ਚਾਹੀਦੇ ਹਨ ਉਹਨਾਂ ਵੱਲੋਂ ਸਰਕਾਰ ਤੱਕ ਕੀਤੇ ਜਾਣਗੇ ਅਤੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਮੱਸਿਆ ਹਨ ਉਹ ਸਾਰੀਆਂ ਦਾ ਹੱਲ ਕੀਤਾ ਜਾਵੇਗਾ। ਤੁਸੀਂ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਵਿਧਾਨ ਸਭਾ ਸਪੀਕਰ Kultar Singh Sandhwan ਨੇ।
ਦੇਖੋ, ਥਾਣਾ ਸਦਰ ਦੇ ਵਿੱਚ ਸਾਡੇ ਇਲਾਕੇ ਦੇ ਸਾਰੇ ਮੁਲਾਜ਼ਮ ਨੇ, ਇਲਾਕੇ ਦੇ ਲੋਕਾਂ ਨੂੰ ਇੱਥੇ ਕੰਮਕਾਰ ਪੈਂਦੇ ਰਹਿੰਦੇ ਨੇ। ਸੋ ਮੈਂ ਇੱਥੇ ਮੁਲਾਜ਼ਮਾਂ ਦੀ ਤਕਲੀਫਾਂ ਵੀ ਸੁਣਦਾ ਹਾਂ, ਲੋਕਾਂ ਦੀਆਂ ਵੀ ਸੁਣਦਾ ਹਾਂ, ਮਿਲ ਕੇ ਜੋ ਕਹਿਣ ਕਹਾਉਣ ਵਾਲਾ ਹੁੰਦਾ, ਕਈ ਵਾਰੀ ਕੋਈ ਕੰਮ ਥੋੜ੍ਹੇ ਬਹੁਤੇ ਪੁੱਛਣ ਵਾਲੇ ਹੋ ਜਾਂਦੇ ਨੇ। ਸੋ ਅੱਜ ਬੜਾ ਵਧੀਆ ਮਾਹੌਲ ਸੀ, ਬੜੇ ਵਧੀਆ ਮਾਹੌਲ 'ਚ ਮੈਂ SHO ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਸਾਰਿਆਂ ਨੂੰ ਇੱਥੇ ਮਿਲੇ।
ਸਰ, ਜਿਹੜੇ ਲੋਕ ਪਬਲਿਕ ਇੱਥੇ ਮਿਲਣ ਆਉਂਦੀ ਹੈ ਆਪਣੇ ਕੰਮ ਕਰਾਉਣ, ਉਹਨਾਂ ਨੂੰ ਕਿਸ ਤਰ੍ਹਾਂ ਦੀ ਸਹੂਲਤ ਹੈ ਔਰ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ ਉਹਨਾਂ ਨੂੰ ਦਿੱਤਾ?
ਬਿਲਕੁਲ 24 ਘੰਟੇ ਮੁਸਤੈਦੀ ਨਾਲ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਔਰ ਹੋਰ ਵੀ ਜਿੱਥੇ ਕੋਈ ਕਮੀਆਂ ਅਸੀਂ ਉਹ ਦੂਰ ਕਰਾਂਗੇ।
ਰਹਿੰਦੇ ਸੀ, ਪੜ੍ਹਦੇ ਸੀ, ਉੱਥੇ ਮੈਰਿਜ ਕਰਾ ਲਈ ਕੁੜੀ ਨੇ, ਆਈਲੈਟਸ ਕੀਤੀ ਸੀ, ਮੁੰਡਾ ਉਹਦੇ ਨਾਲ ਅਟੈਚ ਸੀ, ਮਤਲਬ ਉਹਨਾਂ ਦਾ ਵਿਆਹ ਹੋ ਦਿੱਤੇ ਜੀ। ਤੇ ਉਸ ਤੋਂ ਬਾਅਦ ਸਰ
ਕੋਈ ਚੱਕਰ
ਉਸ ਤੋਂ ਬਾਅਦ ਸਰ ਚਲੋ ਨੇ ਸਾਨੂੰ ਸਰ ਬਿਲਕੁਲ ਸਰ ਜੈਨੂਅਨ ਉਹ ਸੀ। ਚਲੋ ਅਸੀਂ ਤਾਂ ਇਹ ਸੀ ਵੀ ਜਦੋਂ ਗਏ ਸਰ ਦੇ
ਉਹਨਾਂ ਨੇ ਨਾ ਮੇਰੇ ਕੋਲੇ ਫਾਈਲ ਲਵਾਤੀ ਤੇ ਮੈਂ ਉਹਨਾਂ ਦੇ ਫੰਡ ਪਾ ਕੇ ਆਪ ਕਢਵਾਤੇ ਜੀ।
ਆਪਦੇ ਕੋਲੋਂ?
ਹਾਂਜੀ, ਮੇਰੇ ਕੋਲ ਸਾਰੇ ਪ੍ਰੂਫ ਪਏ ਆ ਜੀ। ਤੇ ਉਹਨਾਂ ਨੇ ਨਾ ਦਰਖਾਸਤ ਲਿਖਾਤੀ ਆ ਵੀ ਇਹ ਪੈਸੇ ਸਾਡੇ ਆ, ਅਸੀਂ ਇਹਨਾਂ ਨੂੰ ਕੈਸ਼ ਦਿੱਤੇ ਆ। ਉਹਨਾਂ ਨੇ ਮੈਨੂੰ 25,000 ਦਿੱਤਾ ਸੀ ਜੀ, ਉਹ ਮੇਰੇ ਕੋਲ ਲਿਖਤ ਹੈਗੀ ਆ। ਤੇ ਜਦੋਂ ਤੁਸੀਂ ਕਾਲ ਕੀਤੀ ਸੀ ਸਰ ਨੂੰ ਜੀ ਉਦੋਂ, ਤੇ ਉਦੋਂ ਉਹਨਾਂ ਨੇ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਲਿਖਵਾ ਕੇ ਭੇਜ ਦਿੰਦੇ ਆ।
ਲਿਆਂਦਾ।
ਉਹਨੇ ਜੀ ਮੈਨੂੰ ਕਾਲ ਤੇ ਵੀ ਇਹ ਗੱਲ ਕਹੀ ਆ, ਸਾਡੇ ਕੋਲ ਰਿਕਾਰਡ ਹੈ। ਕਹਿੰਦਾ ਮੈਂ ਪਹਿਲਾਂ ਵੀ ਦੋ ਇਮੀਗ੍ਰੇਸ਼ਨ ਵਾਲਿਆਂ ਨਾਲ ਪੈਸੇ ਲੈ ਖੜਾ ਛੱਡਿਆ।
ਇਹਨਾਂ ਨੇ ਕਿਹਾ?
ਨਹੀਂ ਨਹੀਂ ਜੀ, ਉਹਨਾਂ ਨੇ ਜਿਹੜੇ ਬੰਦੇ ਨੇ FIR ਕੀਤੀ ਹੈ ਜੀ, ਕਹਿੰਦਾ ਤੁਹਾਨੂੰ ਦੇਣੇ ਹੀ ਪੈਣੇ ਆ ਪੈਸੇ। ਦਿਖਾਈ ਵੀ ਹੈ ਜੀ, ਭੇਜੀ ਵੀ ਹੋਈ ਹੈ ਜੀ।
ਤੁਹਾਡੇ ਕੋਲ ਹੈਗੀ
ਮੈਂ ਸਰ ਜਗਦੇਵ ਸਰ ਨੂੰ ਸੁਣਾਈ ਸੀ, ਉਹਨਾਂ ਨੇ ਤੁਹਾਨੂੰ ਸੁਣਾਈ।
ਤੇ ਉਹਨੇ ਇਹ ਵੀ ਗੱਲ ਕਹੀ ਆ ਜੀ।
ਠੀਕ ਹੈ, ਇਹ ਕੰਮ ਨਹੀਂ ਚੱਲਣਾ।
ਨਹੀਂ ਸਰ, ਬਿਲਕੁਲ ਨਹੀਂ।
ਇਹ ਜਿਹੜੇ ਕੋਈ ਠੱਗਾਂ ਠੁੱਗਾਂ ਨੂੰ ਪੁੱਛ ਬਣਾਈ ਹਾਂ, ਬੁਲਾ ਲਓ।
ਨਹੀਂ, ਮੈਂ ਸਰ ਉਹ ਆ ਨਾ ਇੱਕ ਸੈਕਿੰਡ 'ਚ ਆ ਗਏ, ਇੱਕ ਸੈਕਿੰਡ 'ਚ ਸਾਹਮਣੇ
ਤੇ ਉਹਨਾਂ ਨੇ ਇਹ ਵੀ ਇਹਨਾਂ ਨੇ ਉਹ ਸਾਨੂੰ ਪਤਾ ਲੱਗਿਆ ਕਰਤੀ।
ਮੁਲਾਜ਼ਮ ਕਿਹੜਾ ਇਹਨਾਂ ਦਾ?
ਉਹ ਜਗਦੇਵ ਸਿੰਘ ਬੁਲਾਇਆ।
ਆ ਨਾਲ ਹੀ ਹੈ ਖੜਾ ਜੀ।
ਵੀਜ਼ਾ ਫਾਈਲਿੰਗ ਵਾਸਤੇ ਤੇ ਇਹਨਾਂ ਤੋਂ ਪੁੱਛਿਆ ਸੀ, ਤਿੰਨ ਜਣਿਆਂ ਤੋਂ ਪੁੱਛ ਪੁੱਛ ਕੇ, ਇਹਨਾਂ ਤੋਂ ਪੁੱਛ ਕੇ ਅਸੀਂ, ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਥੋੜਾ ਜੁਲਾਈ ਇਨਟੇਕ ਲਾ ਦਾਂਗੇ।